ਖੈਰ, ਸਿਰਸਾ ਸਾਹਿਬ ਹੋਰਾਂ ਬਾਰੇ ਵੀ ਦੱਸੋ ਜੀ, ਉਹ ਵੀ ਥੋੜ੍ਹੀ ਉਤਸੁਕਤਾ ਹੋ ਰਹੀ ਹੈ ਵੀ ਇੰਨੇ ਪੈਸੇ ਵੱਧਦੇ ਕਿਵੇਂ ਆ, ਆਪਾਂ ਤਾਂ ਇੰਨੀ ਮਿਹਨਤ ਕਰਦੇ ਹਾਂ, ਆਪਣੀ ਜਾਇਦਾਦ ਵੱਧਦੀ ਨਹੀਂ ਹੈ।
ਹਾਂਜੀ, ਦੇਖੋ ਗੱਲ ਇਹ ਹੈ ਕਿ ਮਨਜਿੰਦਰ ਸਿੰਘ ਸਿਰਸਾ ਬਾਰੇ ਵੀ ਕਮਾਲ ਦਾ ਅੰਕੜਾ ਹੈ ਨਾ।
ਜੀ।
ਉਹਨਾਂ ਨੇ ਜਿਹੜਾ ਹਲਫਨਾਮਾ ਫਾਈਲ ਕੀਤਾ ਸਾਹਿਬ, ਉਹਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਡਿਕਲੇਅਰ ਕੀਤੀ ਆ ਪ੍ਰਾਪਰਟੀ ਜਿਹੜੀ ਹੈ ਉਹ 185 ਕਰੋੜ ਦੀ ਆ, ਲਗਭਗ 186 ਕਰੋੜ, ਕਿਉਂਕਿ 185.92 ਯਾਨੀ 8 ਲੱਖ ਹੋਰ ਹੁੰਦਾ ਤੇ 186 ਕਰੋੜ ਰੁਪਏ ਦੇ ਸੀਗਾ।
ਹੂੰ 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 ਜੀ।
ਤੇ ਸਭ ਤੋਂ ਵੱਡੀ ਗੱਲ ਕਿ ਜਿਹੜਾ ਉਹਨਾਂ ਦਾ ਪਿਛਲਾ ਜਿਹੜਾ ਹਲਫਨਾਮਾ ਸੀਗਾ ਉਹ ਮਹਿਜ਼ 99.28 ਕਰੋੜ ਦਾ ਹੈ ਸਿਰਫ, ਯਾਨੀ ਲਗਭਗ ਲਾ ਲਓ ਕਿ 99.25 ਕਰੋੜ ਦਾ।
ਹੂੰ ਜੀ
ਤਾਂ ਇੰਨਾ ਕੁ ਫਰਕ ਪੈਂਦਿਆਂ ਪੈਂਦਿਆਂ ਕਿ ਪਿਛਲਾ ਇਲੈਕਸ਼ਨ ਜਿਹੜਾ ਇਹਨਾਂ ਨੇ ਲੜਿਆ ਉਹਦਾ ਹਲਫਨਾਮਾ ਤੇ ਹੁਣ ਵਾਲਾ ਹਲਫਨਾਮਾ
ਜੀ ਡਬਲ ਤੋਂ ਵੀ ਵੱਧ ਗਿਆ ਫਿਰ ਤੇ।
ਕਰੋੜਾਂ ਦਾ ਤੁਸੀਂ ਆਪ ਹੀ ਅੰਤਰ ਲਾ ਲਓ।
ਜੀ ਜੀ ਜੀ
ਮੈਂ ਨਾ ਥੋੜਾ ਜਿਹਾ ਹੋਰ ਦੇਖਿਆ ਜਾ ਕੇ ਜੀ ਅੱਗੇ,
ਜੀ।
ਇਹ ਦੋ ਬਹੁਤ ਕਹਿ ਲਓ ਕਿ ਕੱਲ੍ਹ ਦੇ ਚਰਚਾਵਾਂ ਵਾਲੇ ਨਾਮ ਸੀਗੇ ਜੀ।
ਬਿਲਕੁਲ, ਇਹ ਰੌਚਕ ਰੌਚਕ ਚਰਚਾਵਾਂ ਨੇ ਬਿਲਕੁਲ।
ਹਾਂਜੀ, ਕਿ ਇੱਕ ਤੇ ਲੋਨ ਜਿਹੜਾ ਹੈ ਉਹ ਮੈਂਬਰ ਪਾਰਲੀਮੈਂਟਾਂ ਦੇ ਘਰੋਂ ਲਿਆ ਗਿਆ ਤੇ ਸਸੋਦੀਆ ਸਾਹਿਬ ਵਾਲਾ, ਤੇ ਦੂਸਰਾ ਸਿਰਸਾ ਸਾਹਿਬ ਦੀ ਜਿਹੜੀ ਦੌਲਤ ਵਧੀ ਹੈ ਉਹ ਵੀ ਇੰਟਰਸਟਿੰਗ ਹੈ।
ਹੂੰ ਜੀ।
ਦੇਖੋ ਇਹ ਤੇ ਅੰਕੜਾ ਹੁਣ ਤਾਂ ਆ ਗਿਆ ਨਾ, ਮੈਂ ਇਹਨਾਂ ਦਾ ਅੰਕੜਾ ਕੱਢਿਆ ਜਿਹੜਾ 2008 ਦੇ ਵਿੱਚ, ਕਿਉਂਕਿ ਮਨਜਿੰਦਰ ਸਿੰਘ ਸਿਰਸਾ ਹੋਰੀ ਕਦੋਂ ਲਾਈਮਲਾਈਟ 'ਚ ਆਉਂਦੇ ਆ?
ਹੂੰ
ਜਦੋਂ ਅਕਾਲੀ ਸਰਕਾਰ ਬਣਦੀ ਹੈ। ਠੀਕ ਹੈ ਜੀ, ਅਕਾਲੀ ਸਰਕਾਰ ਬਣਦੀ ਹੈ 2007 ਦੇ ਵਿੱਚ।
ਜੀ। ਹੂੰ ਜੀ ਜੀ।
ਤਾਂ ਮੈਂ ਕਿਹਾ ਜੀ ਉੱਥੋਂ ਕੱਢ ਕੇ ਦੇਖੀਏ ਜਦੋਂ ਇਹਨਾਂ ਦਾ ਸਫ਼ਰ ਜਿਹੜਾ ਹੈ ਨਾ, ਆਪਾਂ ਦੇਖਦੇ ਹਾਂ ਕਿ ਇੱਕ, ਹਾਲਾਂਕਿ ਕੋਈ ਮਨਜਿੰਦਰ ਸਿੰਘ ਸਿਰਸਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਈ ਇਕੱਲਾ ਹੈ, ਵਾਹਿਦ ਹੈ ਇੰਡੀਆ 'ਚ ਕਿਸੇ ਹੋਰ ਨੇਤਾ ਦੀ ਜਿਹੜੀ ਦੌਲਤ ਹੈ, ਉਹ ਅਮਿਤ ਸ਼ਾਹ ਦੇ ਮੁੰਡੇ ਦਾ ਦੇਖ ਲਓ, ਜਯੰਤ ਸ਼ਾਹ ਦਾ, ਰਾਤੋਂ ਰਾਤ ਕਿੱਦਾਂ ਵੱਧ ਗਈ ਸੀ।
ਹੂੰ ਜੀ। ਇੱਦਾਂ ਵਧੀ ਨਹੀਂ ਹੈ ਜੀ। ਬਿਲਕੁਲ। ਹੂੰ
ਤਾਂ 2008 ਤੋਂ ਜੇ ਆਪਾਂ ਦੇਖੀਏ ਤਾਂ ਇਹਨਾਂ ਦਾ ਜਿਹੜਾ ਸੀਗਾ ਫਿਗਰ ਜੋ ਇਹਨਾਂ ਨੇ ਡਿਕਲੇਰੇਸ਼ਨ 'ਚ ਦੱਸਿਆ ਉਹ 43,64,35,308 ਰੁਪਈਏ ਸੀ।
ਜੀ ਜੀ।
ਯਾਨੀ 2008 ਚ ਲਾ ਲਓ ਕਿ ਅਕਾਲੀ ਆ ਰਹੇ ਆ ਤੇ ਮਤਲਬ ਕਿ ਮਨਜਿੰਦਰ ਸਿੰਘ ਸਿਰਸਾ ਦਾ ਸਿਤਾਰਾ ਚਮਕਣ ਜਾ ਰਿਹਾ ਹੈ, ਕਿਉਂਕਿ ਉਸ ਤੋਂ ਬਾਅਦ ਇਹ ਸੁਖਬੀਰ ਸਿੰਘ, ਅੱਛਾ ਸੁਖਬੀਰ ਸਿੰਘ ਬਾਦਲ ਨਾਲ ਇੰਨੀ ਗੁੱਡ ਸੀ ਕਿ ਇਹਨਾਂ ਨੂੰ ਕੈਬਨਿਟ ਦਾ ਇੱਕ ਦਰਜਾ ਦਿੱਤਾ ਗਿਆ ਸੀਗਾ, ਜਿਵੇਂ ਕੈਬਨਿਟ ਮੰਤਰੀ ਦਾ ਦਰਜਾ ਨਹੀਂ ਦਿੱਤਾ ਜਾਂਦਾ, ਇਹਨਾਂ ਦੇ ਨਾਲ ਸਪੈਸ਼ਲ ਪਾਇਲਟ ਚੱਲਦੀ ਸੀਗੀ।
ਹੂੰ ਜੀ। ਹੂੰ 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 ਜੀ ਜੀ। ਕਿਆ ਬਾਤ।
ਇਹ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਬੰਦਿਆਂ ਚੋਂ ਸਨ ਸਰ।
ਹੂੰ ਜੀ।
ਤਾਂ ਫਿਰ ਉਸ ਤੋਂ ਬਾਅਦ 2013 ਚ ਤੁਸੀਂ ਦੇਖੋ, ਹੁਣ 2008, 2013 ਚ ਇਹਨਾਂ ਦੀ ਦੌਲਤ ਇੰਨੀ ਵੱਧਦੀ ਆ ਕਿ ਸ਼ਾਇਦ ਇਹ ਦਿੱਲੀ ਦੇ ਸਭ ਤੋਂ ਕਹਿ ਲਓ ਕਿ ਅਮੀਰ ਪੋਲੀਟੀਸ਼ੀਅਨ ਚੋਂ ਇੱਕ ਬਣ ਗਏ ਸਨ, ਯਾਨੀ 2 ਅਰਬ 35 ਕਰੋੜ 51 ਲੱਖ 23,043 ਰੁਪਏ,
ਹੂੰ। ਕਿਆ ਬਾਤ!
ਯਾਨੀ 215, ਯਾਨੀ 5 ਸਾਲਾਂ 'ਚ ਹੁਣ ਤੁਸੀਂ ਦੇਖ ਲਓ 43 ਕਰੋੜ ਤੋਂ ਇਹਨਾਂ ਦੀ ਦੌਲਤ ਜਿਹੜੀ ਆ ਉਹ ਵੱਧ ਕੇ ਹੋ ਜਾਂਦੀ ਆ 215 ਕਰੋੜ।
ਹੂੰ। ਹੂੰ। ਵਾਹ!
ਮਤਲਬ ਕਿ ਅਸਲੀ ਤਾਂ ਇੱਥੇ ਆ, ਅਸਲੀ ਤੇ ਇੱਥੇ ਹੁਣ।
ਹੂੰ। ਹੋਣ ਵਾਲੀ ਤੇ ਘੱਟ ਹੈ, ਉਹਦੇ ਤੇ ਬਹੁਤ ਬਾਅਦ ਜ਼ਿਆਦਾ ਵਧੀ ਪਈ ਹੈ ਪਹਿਲਾਂ ਹੀ।
ਹਾਂਜੀ, ਇਹ ਤਾਂ ਚਲੋ ਆਪਾਂ ਆਹ ਅੰਕੜਾ ਜਿਹੜਾ ਲੇਟੈਸਟ ਆਇਆ ਇਹਦੇ ਤੇ ਤਾਂ ਚਰਚਾ ਕਰ ਰਹੇ ਹਾਂ, ਪਰ ਪਿੱਛੋਂ ਵੇਖੋ ਕਿ ਜਿਹੜਾ ਸਭ ਤੋਂ ਜ਼ਿਆਦਾ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਦੌਲਤ ਦੇ ਵਿੱਚ ਬਈ ਹਾਂਜੀ ਸ਼ੂਟ ਅਪ ਹੋਇਆ, ਉਹ ਹੋਇਆ 2008 ਤੋਂ 13 ਦੇ ਦਰਮਿਆਨ।
ਹੂੰ। ਜਿਹੜਾ ਗ੍ਰਾਫ ਅਪ ਹੋਇਆ ਬਿਲਕੁਲ। ਜੀ।
ਤੇ ਇਹ ਉਸ ਹੀ ਸਮੇਂ ਦੇ ਦੌਰਾਨ ਜੇ ਤੁਸੀਂ ਦੇਖੋਗੇ ਬਈ ਚੜ੍ਹਦੇ ਆ, ਪੂਰੇ ਚੜ੍ਹਾਈ 'ਚ ਹੁੰਦੇ ਆ।
ਹੂੰ, ਬਿਲਕੁਲ। ਜੀ।
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਦਿੱਲੀ ਕਮੇਟੀ 'ਚ ਜਾਂਦੇ ਆ।
ਹੂੰ।
ਦਿੱਲੀ ਕਮੇਟੀ ਦੇ ਵਿੱਚ ਇਹ ਜੀਕੇ ਸਾਹਿਬ ਤੇ ਸਿਰਸਾ ਸਾਹਿਬ ਪਹਿਲਾਂ ਇਕੱਠੇ ਸੀ, ਬਾਅਦ ਦੇ ਵਿੱਚ ਜਦੋਂ ਲੜੇ, ਇਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਕੱਢ ਕੇ ਦੇਖ ਲਿਓ, ਕਿਸੇ ਨੇ ਕੋਈ ਸਬਜ਼ੀ ਘੁਟਾਲੇ ਦਾ ਦੋਸ਼ ਲਾਇਆ, ਕਿਸੇ ਨੇ ਕਿਸੇ ਤੇ ਕੁਝ ਦੋਸ਼ ਲਾਇਆ, ਮਤਲਬ ਕਿ ਫਿਰ ਤੇ ਤੁਸੀਂ ਦੇਖੋਗੇ ਕਿ ਕਹਾਣੀਆਂ ਜਿਹੜੀਆਂ ਉਹ ਖਿੱਲਰ ਗਈਆਂ।
ਜੀ। ਹੂੰ। ਜੀ, ਜੀ। ਹੂੰ। ਜੀ।
ਤਾਂ ਇਹ ਹੈ ਇਹਨਾਂ ਦੀ ਦੌਲਤ ਬਈ ਜਿਹੜੀ ਵਧੀ ਹੈ। ਤੇ ਮੈਂ ਥੋੜਾ ਬਹੁਤਾ ਤੁਹਾਨੂੰ ਰਾਜ਼ ਵੀ ਦੱਸ ਦਿੱਤਾ ਕਿ ਅਕਸਰ ਜਿਹੜੀ ਨੇਤਾਵਾਂ ਦੀ ਦੌਲਤ ਹੈ ਉਹ ਕਦੋਂ ਵੱਧਦੀ ਆ, ਜਦੋਂ ਪਾਵਰ ਚ ਹੁੰਦੇ ਆ ਸਭ, ਔਰ ਇਸ ਤਰ੍ਹਾਂ ਇਹਨਾਂ ਦੀ ਦੌਲਤ ਵੱਧਦੀ ਹੈ।
ਹੂੰ। ਕਦੋਂ ਵੱਧਦੀ ਆ, ਬਿਲਕੁਲ। ਹੂੰ।
ਤੁਸੀਂ ਇਦਾਂ ਕਰਿਓ ਕਿ ਨੇੜੇ ਤੇੜੇ ਦਾ ਜਿਹੜਾ ਤੁਹਾਡਾ ਕੋਈ ਛੋਟਾ ਮੋਟਾ ਨੇਤਾ ਵੀ ਹੈ ਨਾ ਸਾਹਿਬ, ਛੋਟਾ ਮੋਟਾ ਨੇਤਾ ਵੀ ਛੱਡ ਦਿਓ, ਕੋਈ ਤੁਹਾਡਾ ਖਾਸਮ ਖਾਸ ਅਫਸਰ ਹੀ ਹੋਵੇ ਨਾ, ਉਹਦੇ ਘਰੇ ਲੋਕ ਉਹੀ ਸੁੱਟੀ ਜਾਂਦੇ ਨੇ।
ਜੀ। ਬਿਲਕੁਲ।
ਇਹ ਤੁਸੀਂ ਦੇਖ ਲਿਓ।
ਹੂੰ।
ਮਤਲਬ ਕਿ ਅੱਜ ਕੱਲ੍ਹ ਤੇ ਹਾਲਾਤ ਜਿਹੜੇ ਉਹ ਇਸ ਤਰ੍ਹਾਂ ਦੇ ਬਣੇ ਪਏ ਨੇ ਕਿ ਜੇ ਕੋਈ ਨਾ ਵੀ ਮੰਗਣ ਜਾਵੇ ਨਾ, ਜਿਹੜਾ ਕੋਈ ਪਾਵਰ 'ਚ ਆ ਗਿਆ ਨੇਤਾ, ਸਰ ਲੋਕ ਉਹਦੇ ਘਰੇ ਹੀ ਦੇ ਜਾਂਦੇ ਨੇ ਆ ਕੇ, ਲੋੜ ਹੀ ਨਹੀਂ ਹੈ।
ਜੀ, ਜੀ। ਹੂੰ। ਬਿਲਕੁਲ, ਮੰਗਣ ਦੀ ਲੋੜ ਨਹੀਂ ਪੈਂਦੀ, ਬਿਨਾਂ ਮੰਗੇ ਮਿਲਦੇ ਫਿਰ।
ਹਾਂਜੀ, ਗੱਲ ਇਹ ਹੈ ਕਿ ਬਈ ਇਹ ਬਹੁਤ ਵੱਡਾ ਇੰਡੀਆ ਦੇ ਵਿੱਚ ਕਹਿ ਲਓ ਕਿ ਤਰਾਸਦਿਕ ਪੱਖ ਹੈ ਕਹਾਣੀ ਦਾ ਕਿ ਅਮੀਰ ਅਮੀਰ ਹੋ ਰਿਹਾ, ਗਰੀਬ ਗਰੀਬ ਹੋ ਰਿਹਾ।
ਜੀ। ਹੂੰ, ਹੂੰ।
ਤੇ ਰਾਜਨੀਤੀ 'ਚ ਜਿਹਦਾ ਦਾਅ ਫੱਬ ਗਿਆ ਸਾਹਿਬ, ਉਹ ਤੇ ਦਿਨਾਂ 'ਚ ਹੀ ਇਸ ਤਰ੍ਹਾਂ ਫਿਰ ਅਮੀਰ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ। ਹੂੰ। ਬਿਲਕੁਲ, ਬਿਲਕੁਲ।
ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਇਹਨਾਂ ਦੇ ਕਾਰੋਬਾਰ ਨਹੀਂ, ਇਹਨਾਂ ਦੇ ਕੰਮਕਾਰ ਨਹੀਂ, ਸਾਰਿਆਂ ਦੇ ਆਪਦੇ ਹੁੰਦੇ ਆ, ਸਾਰੇ ਮਿਹਨਤ ਵੀ ਕਰਦੇ ਆ, ਪਰ ਅਸਲ ਦੇ ਵਿੱਚ ਜਦੋਂ ਦੌਲਤ ਦਾ ਗ੍ਰਾਫ ਤੁਸੀਂ ਦੇਖੋਗੇ, ਲੀਡਰਾਂ ਦੀ ਦੌਲਤ ਦਾ ਗ੍ਰਾਫ ਹਮੇਸ਼ਾ ਉਦੋਂ ਵਧੇਗਾ ਜਦੋਂ ਪਾਵਰ 'ਚ ਹੋਣਗੇ।
ਹੂੰ। ਜੀ। ਹੂੰ। ਬਿਲਕੁਲ, ਬਿਲਕੁਲ।
ਠੀਕ ਹੈ ਨਾ ਜੀ?
ਜੀ ਜੀ ਜੀ।
ਕਿਉਂਕਿ ਜੁਗਾੜਬੰਦੀ ਹੁੰਦੀ, ਚਾਹੇ ਉਹ ਸੈਂਟਰ 'ਚ ਹੋਣ ਤੇ ਚਾਹੇ ਉਹ ਸਟੇਟ 'ਚ ਹੋਣ।
ਹੂੰ।
ਜਦੋਂ ਪਾਵਰ 'ਚ ਹੋਏ, ਉਹਨਾਂ ਦੀ ਪਾਰਟੀ ਪਾਵਰ 'ਚ ਹੋਈ, ਫਿਰ ਤੇ ਜਾਂਦਾ ਕੰਮ ਤਾਂ ਦੀ ਤਾਂ ਦੇ।
ਫਿਰ ਮੌਕਾ ਹੁੰਦਾ ਉਹ ਜਿਵੇਂ ਪੰਜਾਬੀ 'ਚ ਨਹੀਂ ਆਂਦੇ ਲੱਪ ਗੜੱਪੀ ਖਾਣ ਵਾਲਾ ਕੰਮ ਹੁੰਦਾ, ਫਿਰ ਉਹ ਇਕੱਠੇ ਕਰਨੇ ਹੁੰਦੇ ਜੱਫੀਆਂ ਪਾ ਪਾ ਕੇ।
ਹਾਂਜੀ ਹਾਂਜੀ।
ਖੈਰ, ਜੱਟ ਔਨ ਫਾਇਰ ਜੀ ਕਹਿੰਦੇ ਆ ਕਿ ਠੀਕ ਹੈ ਢਿੱਲੋਂ ਸਾਹਿਬ, ਖਬਰ ਆ ਰਹੀ ਹੈ, ਮੁੰਡਾ ਕੈਨੇਡਾ ਗਿਆ ਹੋਵੇ ਸ਼ਾਇਦ। ਇੱਕ ਮਿੱਤਰ ਕਹਿ ਰਹੇ ਸੀਗੇ ਕਿ ਜੇ MBBS ਕਰ ਰਿਹਾ ਜਾਂ ਪੰਜਾਬ ਦੇ ਵਿੱਚ ਪੜ੍ਹ ਰਿਹਾ ਤੇ ਉਹਦਾ ਵੀ ਖਰਚਾ ਬਹੁਤ ਹੈ। ਖੈਰ, ਇਹਦੇ ਬਾਰੇ ਆਪਾਂ ਹੁਣ ਕੁਛ ਆਪਾਂ ਨਹੀਂ ਕਹਿ ਸਕਦੇ ਜੀ।
ਨਹੀਂ ਗੱਲ ਸਰ, ਅਸੀਂ ਇਹ ਨਹੀਂ ਕਹਿੰਦੇ, ਤੁਸੀਂ ਉਸ ਚੀਜ਼ ਨੂੰ ਇੱਦਾਂ ਨਾ ਅਦਰਵਾਈਜ਼ ਨਾ ਲਓ।
ਹੂੰ
ਹੈਰਾਨਗੀ ਤੇ ਇਹ ਗੱਲ ਦੀ ਹੈ ਕਿ ਲੋਨ ਜਿਹੜਾ ਹੈ ਨਾ, ਉਹ ਐਮਪੀਆਂ ਤੋਂ ਲਿਆ ਜਾ ਰਿਹਾ, ਉਹ ਵੀ ਪੰਜਾਬ ਦੇ ਐਮਪੀਐਸ ਜਿਹੜੇ ਆ।
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਬਸ ਆਹ ਗੱਲ ਜਿਹੜੀ ਜ਼ਿਆਦਾ ਕੁਐਸਚਨ ਮਾਰਕ ਇਸ ਤੇ ਲਾਓ, ਵਰਤਿਆ ਕਿੱਥੇ ਉਹਨੂੰ ਛੱਡੋ।
ਦਿੱਲੀ ਦਾ ਲੀਡਰ, ਤੁਸੀਂ ਮੇਨ ਗੱਲ ਉਹਨੂੰ ਛੱਡ ਕੇ ਹੁਣ ਤੁਸੀਂ ਉਹ ਹੁਣ ਪਤਾ ਨਹੀਂ ਉਹ MBBS ਕਰਦਾ ਕਿ ਆਪਾਂ ਉਹ ਅਗਲੇ ਦੀ ਪ੍ਰਾਈਵੇਸੀ ਦਾ ਖਿਆਲ ਰੱਖੀਏ, ਜੋ ਮਰਜ਼ੀ ਕਰਦਾ ਹੈ।
ਜੀ ਜੀ। ਹੂੰ ਹੂੰ ਹੂੰ।
ਤਾਂ ਇਹਦੇ ਵਿੱਚ ਇਸ ਚੀਜ਼ ਨੂੰ ਆਪਾਂ ਸਮਝ ਨਹੀਂ ਸਕਦੇ ਕਿ ਬਈ ਅਸਲ ਕਹਾਣੀ ਕੀ ਹੈ ਸਿਆਸਤਦਾਨਾਂ ਦੀ ਹੈ ਜੀ।
ਬਿਲਕੁਲ। ਹੂੰ। ਆਹੋ, ਪਿੱਛੇ ਦੀ ਕਹਾਣੀ ਥੋੜ੍ਹਾ ਜਿਹਾ ਫੜਨ ਦੀ ਕੋਸ਼ਿਸ਼ ਕਰੋਗੇ ਨਹੀਂ?
ਹਾਂ ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਿਲਕੁਲ। ਜੀ ਜੀ। ਬਖਸ਼ੀਸ਼ ਸਿੰਘ ਜੀ ਕਹਿ ਰਹੇ ਕਿ ਸਰਸਾ ਸਾਹਿਬ ਵੀ ਕਹਿੰਦੇ ਜੁਗਾੜੀ ਬੰਦੇ ਨੇ, ਕਦੇ ਸੁਖਬੀਰ ਨਾਲ, ਕਦੇ ਅਮਿਤ ਸ਼ਾਹ ਨਾਲ, ਕਦੇ ਮੋਦੀ ਨਾਲ, ਕਹਿੰਦੇ ਸਾਰਿਆਂ ਨਾਲ ਯਾਰੀ ਇਹਨਾਂ ਦੀ। ਤੇ ਮੁਕੱਦਰ ਸਿੰਘ ਜੀ ਕਹਿ ਰਹੇ ਨੇ, ਮਿੰਟੂ ਜੀ ਕਹਿੰਦੇ MP ਬਣਨ ਲਈ ਤਾਂ ਕਹਿੰਦੇ ਲੋਕ 100-100 ਕਰੋੜ ਰੁਪਇਆ ਚੱਕੀ ਫਿਰਦੇ ਆ, ਤਾਂ ਬਹੁਤ ਥੋੜ੍ਹਾ ਜਿਹਾ ਹੈ। ਤੇ ਖੈਰ, ਇਹਦੇ 'ਚ ਆਪਾਂ ਤੇ ਹੁਣ ਪੂਰੀ ਪੁਸ਼ਟੀ ਨਹੀਂ ਕਰ ਸਕਦੇ ਭਾਈ ਕੀ ਤੋਂ ਕਿੰਨਾ ਲਿਆ ਤੇ ਕਾਗਜ਼ਾਂ 'ਚ ਕਿੰਨਾ ਲਿਆ, ਕਿਵੇਂ ਲਿਆ ਜੀ।
ਪਰ ਇੰਟਰਸਟਿੰਗ ਚੀਜ਼ ਹੈ ਨਾ, ਇਹਨਾਂ ਦੀ ਡਿਕਲੇਰੇਸ਼ਨ ਦੇ ਵਿੱਚ ਜਿਹੜੀ ਇਹ ਚੀਜ਼ ਨਿਕਲੀ ਹੈ ਕਿ ਬਈ ਲਗਭਗ ਇੱਕ ਐਮਪੀ ਦੇ ਘਰੋਂ ਇਹਨਾਂ ਨੂੰ ਜਾਂਦਾ ਹੈ ਕਰੋੜ, ਠੀਕ ਹੈ ਜੀ, ਇੱਕ ਐਮਪੀ ਦੇ ਘਰੋਂ ਲਗਭਗ ਅੱਧਾ ਕਰੋੜ, ਤੇ ਜਾਂਦਾ ਕਿਸ ਨਾਮ ਤੇ ਹੈ?
ਹੂੰ ਹੂੰ। ਜੀ।
ਲੋਨ ਦੇ ਨਾਮ ਤੇ, ਐਜੂਕੇਸ਼ਨ ਲੋਨ ਦੇ ਨਾਮ ਤੇ।
ਬਿਲਕੁਲ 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 ਮਿੰਟੂ ਜੀ।
ਤੇ ਇਹਦਾ ਮਤਲਬ ਕਿ ਜੋ ਸਿਸੋਦੀਆ ਸਾਹਿਬ ਕਮਾਉਂਦੇ ਕਰਦੇ ਆ, ਫਿਰ ਉਹਦੇ ਨਾਲ ਤੇ ਪੂਰੀ ਨਹੀਂ ਫੜਦੀ ਨਾ।
ਹੂੰ ਹੂੰ।
ਤਾਂ ਫਿਰ ਇੱਥੇ ਤਾਂ ਕ੍ਰਾਂਤੀ ਕਰਨ ਦੀ ਜ਼ਰੂਰਤ ਹੈ ਕਿ ਇੱਕ ਗਰੀਬ ਦਾ ਬੱਚਾ ਕੀ MBBS ਨਹੀਂ ਕਰ ਸਕਦਾ?
ਬਿਲਕੁਲ। ਹੂੰ।
ਤਾਂ ਉਹਦੇ ਵੀ ਸੁਪਨੇ ਹੋਣਗੇ।
ਬਿਲਕੁਲ।
ਇੱਕ ਗਰੀਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਚੋਂ ਆ, ਕਿ ਉਹ ਟੌਪ ਦਾ ਇੰਜੀਨੀਅਰ ਨਹੀਂ ਬਣ ਸਕਦਾ?
ਹੂੰ। ਜੀ।
ਯਾਨੀ ਇਹ ਤੇ ਫਿਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਿੱਖਿਆ ਦਾ ਵੀ ਰਾਖਵਾਂਕਰਨ ਹੋ ਗਿਆ ਜੀ ਕਿਸੇ ਤਰੀਕੇ ਨਾਲ ਆਪਾਂ ਦੇਖੀਏ ਨਾ ਜੀ।
ਬਿਲਕੁਲ। ਆਓ, ਜੇ ਕੋਈ ਚੰਗਾ ਹੈਗਾ ਤੇ ਭਾਈ ਪੜ੍ਹਾ ਲਓ, ਨਹੀਂ ਤੇ ਬਸ ਫਿਰ।
ਹਾਂਜੀ, ਇੰਨੀ ਰਕਮ ਆ ਤੇ ਇਤਫਾਕਨ ਜੇ ਕਿਤੇ ਤੁਸੀਂ ਬਾਈ ਜਨਰਲ ਵਰਗ ਦੇ ਵਿੱਚ ਜੰਮੇ ਹੋ ਤੇ ਕੋਲ ਤੁਹਾਡੇ ਕੁਛ ਵੀ ਨਹੀਂ ਹੈਗਾ, ਕੱਖ ਵੀ ਨਹੀਂ ਹੈ, ਤੇ ਤੁਸੀਂ ਉਧਰੋਂ ਵੀ ਗਏ ਤੇ ਉਧਰੋਂ ਵੀ ਗਏ ਜੀ।
ਹੂੰ। ਬਿਲਕੁਲ। ਉਦੋਂ ਹੀ ਵੱਡੀ ਤਰਾਸਦੀ ਬਣ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਮਿੰਟੂ ਜੀ। ਰਾਜ ਕੁਮਾਰ ਜੀ ਕਹਿ ਰਹੇ ਨੇ ਕਿ Z+ security ਵਾਲਾ ਜਿਹੜਾ ਮੁੱਦਾ ਬਿਕਰਮ ਮਜੀਠੀਆ ਨੇ ਚੁੱਕਿਆ, ਕਹਿੰਦੇ ਕੀ ਉਹ ਸਹੀ ਹੈ? ਤੇ ਮਜੀਠੀਆ ਸਾਹਿਬ ਵਾਲਾ ਹੁਣ ਆਪਾਂ ਨੂੰ ਥੋੜ੍ਹਾ ਜਿਹਾ ਘੋਖਣਾ ਪੈਣਾ, ਪੜ੍ਹਨਾ ਪੈਣਾ।